ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁੰਨ ਦੇ ਰੁੱਖ ਬਾਰੇ ਗੱਲ ਕਰਾਂਗੇ। ਲੱਕੜ ਪੱਖੋਂ ਇਹ ਬਹੁਤ ਕਾਮਯਾਬ ਮੰਨਿਆ ਜਾਂਦਾ ਹੈਗਾ। ਤਾਂ ਇਹ ਵੱਡੇ ਆਕਾਰ ਦਾ ਰੁੱਖ ਆ, ਪਤਝੜੀ ਰੁੱਖ ਆ ਮਤਲਬ। ਤਾਂ ਜਦੋਂ ਇਹਦੇ ਪੱਤੇ ਨਵੇਂ, ਪਤਝੜ ਤੋਂ ਬਾਅਦ ਪੱਤੇ ਨਵੇਂ ਨਿਕਲ, ਨਾਲ ਲਾਲ ਪੱਤੇ ਨਿਕਲਦੇ, ਬਹੁਤ ਹੀ ਸੋਹਣੀ ਲੱਗਦੀ ਹੈ ਰੋਡ ਉਹ ਮਤਲਬ ਲੱਗੀ ਹੋਈ। ਤਾਂ ਇਸ ਨੂੰ ਇੰਡੀਅਨ ਮਹਾਗੁਨੀ ਬੋਲ ਦਿੰਦੇ ਆ, ਲੱਕੜ ਸਖਤ ਕਰਕੇ ਰੈੱਡ ਸਿਡਰ ਬੋਲ ਦਿੰਦੇ ਆ। ਤਾਂ ਇਸ ਦੇ ਜਿਹੜਾ ਹਿੰਦੀ ਨਾਮ ਇਹਨੂੰ ਮਹਾਨਿੰਮ ਵੀ ਕਹਿ ਦਿੰਦੇ ਆ ਤੇ ਸੰਸਕ੍ਰਿਤ ਭਾਸ਼ਾ ਨੰਦੀ ਵਿਕਸ ਵੀ ਬੋਲ ਦਿੰਦੇ ਆ ਇਹਨੂੰ ਮਤਲਬ। ਤੇ ਅੰਗਰੇਜ਼ੀ ਵਿੱਚ ਇਸ ਨੂੰ ਲਾਲ ਦੇਵਦਾਰ ਬੋਲਦੇ ਆ, ਕਿਉਂਕਿ ਜਿਹੜੀ ਲੱਕੜ ਹੈਗੀ ਆ ਇਹਦੀ ਸੁਗੰਧਮਈ ਹੁੰਦੀ, ਲਾਲ ਰੰਗ ਦੀ ਨਿਕਲਦੀ ਹੈ, ਇੱਟ ਰੰਗੀ ਹੁੰਦੀ ਹੈ ਅੰਦਰੋਂ ਉਹ ਨਿਕਲਦੀ ਹੈਗੀ ਆ। ਤਾਂ ਇਸ ਲਈ ਜਿਹੜੇ ਫੁੱਲ ਜਿਹੜੇ ਇਹ ਗੱਲ ਕਰਾਂਗੇ ਮਾਰਚ ਅਪ੍ਰੈਲ 'ਚ ਨਿਕਲਦੇ ਆ ਹਰ ਸਾਲ। ਤਾਂ ਛੋਟੇ ਸਫੈਦ ਪੀਲੇ ਰੰਗ ਦੇ ਫੁੱਲ ਹੁੰਦੇ ਆ, ਸੁਗੰਧਮਈ ਫੁੱਲ ਹੁੰਦੇ ਆ। ਤਾਂ ਇਸ ਨੂੰ ਇਹ ਜਿਹੜਾ ਰੁੱਖ ਹੈਗਾ ਨਮੀ ਵਾਲੇ ਇਲਾਕਿਆਂ 'ਚ ਹੁੰਦਾ ਹੈਗਾ, ਜਿਵੇਂ ਸਾਡੇ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਵੀ ਲਗਾਇਆ ਜਾਂਦਾ ਇਹਨੂੰ ਮਤਲਬ ਛਾਂ ਛਾਂ ਦੇ ਤੌਰ 'ਤੇ। ਤਾਂ ਉਸ ਤੋਂ ਬਾਅਦ ਜਿਹੜੇ ਸਾਡੀ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਪਠਾਨਕੋਟ ਦੀਆਂ ਪਹਾੜੀਆਂ 'ਤੇ ਰਾਊਂਡ ਮਿਲਦਾ ਹੈਗਾ, ਚੰਡੀਗੜ੍ਹ 'ਚ ਮਿਲਦਾ ਹੈਗਾ, ਇਸ ਤਰ੍ਹਾਂ ਕਰਕੇ। ਤਾਂ ਉਸ ਤੋਂ ਬਾਅਦ ਜੇ ਇਹਦੀ ਗੱਲ ਕਰੀਏ ਲੱਕੜ ਦੇ ਪੱਖੋਂ, ਜਿਵੇਂ ਮੈਂ ਗੱਲ ਕੀਤੀ, ਬਹੁਤ ਹੀ ਤਕੜੀ ਲੱਕੜ ਆ, ਮਤਲਬ ਹਲਕੀ ਤੇ ਮਤਲਬ ਹੰਢਣਸਾਰ ਲੱਕੜ ਆ, ਸਟਰੋਂਗ ਲੱਕੜ ਆ, ਮਤਲਬ ਜਿਸ ਤਰ੍ਹਾਂ ਰਹੂੜੇ ਦੀ ਲੱਕੜ ਹੁੰਦੀ ਉਵੇਂ ਲੱਕੜ ਹੈਗੀ, ਮਤਲਬ ਸਖਤ ਲੱਕੜ। ਤੇ ਬਾਹਰੋਂ ਗੁਲਾਬੀ ਸਲੇਟੀ ਹੁੰਦੀ ਹੈ ਤੇ ਅੰਦਰੋਂ ਜਿਵੇਂ ਇੱਟ ਰੰਗੀ ਹੁੰਦੀ ਹੈ, ਲਾਲ ਜਿਹੇ ਰੰਗ ਦੀ ਹੁੰਦੀ ਹੈ ਅੰਦਰੋਂ, ਤੇ ਇਸ ਤਰ੍ਹਾਂ ਹੈਗਾ। ਉਸ ਤੋਂ ਬਾਅਦ ਜੇ ਇਹਦੀ ਗੱਲ ਕਰੀਏ ਫਾਇਦੇ ਕੀ ਹੈ ਲੱਕੜ ਦੇ, ਪਹਿਲੀ ਦਰਜੇ ਦੇ ਜਿਹੜੇ ਸਭ ਤੋਂ ਕੁਆਲਿਟੀ ਜਿਹੜੀ ਹੈਗੀ ਆ, ਪਲਾਈ ਬਣਦੀ ਇਹਦੀ, ਮਤਲਬ ਕਹਿੰਦਾ ਫਰਨੀਚਰ ਬਣਦਾ, ਬੋਰਡ ਹੋ ਗਏ, ਦਰਵਾਜ਼ੇ ਹੋ ਗਏ, ਖਿਡੌਣੇ, ਸੰਗੀਤ ਸਾਜ਼ ਹੋ ਗਏ, ਕਿਸ਼ਤੀਆਂ ਦੇ ਚੱਪੂ ਬਣਦੇ ਆ ਇਹਦੇ ਹੋ ਗਏ। ਤੇ ਉਹਦੇ ਵਿੱਚ ਮਾਚਸ ਦੀਆਂ ਡੱਬੀਆਂ ਹੋ ਗਈਆਂ, ਪੈਨਸਲ ਹੋ ਗਈਆਂ ਤੇ ਬੈਡਮਿੰਟਨ ਜਾਂ ਟੈਨਿਸ ਦੇ ਰੈਕਟ ਜਿਹੜੇ ਹੈਗੇ ਉਹ ਬਣਦੇ ਹੈਗੇ ਆ, ਇਹ ਇਸ ਤੋਂ ਬਣਦੇ ਲੱਕੜ ਤੋਂ ਮਤਲਬ। ਤੇ ਇਹ ਵੀ ਕਿਹਾ ਜਾਂਦਾ ਵੀ ਸਿਉਂਕ ਜਲਦੀ ਨਹੀਂ ਲੱਗਦੀ ਤੁੰਨ ਦੀ ਲੱਕੜ ਨੂੰ ਮਤਲਬ ਕਹਿਣ ਦਾ। ਤਾਂ ਦੇਵਦਾਰ ਦੀ ਲੱਕੜ ਜਿਹੜੇ ਬਰਾਬਰ ਤਾਂ ਕਿਉਂਕਿ ਸੁਗੰਧਮਈ ਹੁੰਦੀ ਹੈ, ਲਾਲ ਰੰਗ ਦੀ ਹੁੰਦੀ ਹੈ। ਤਾਂ ਇਸ 'ਤੇ ਫੁੱਲਾਂ ਤੋਂ ਇੱਕ ਗੁਨਾਰ ਨਾਂ ਦਾ ਰੰਗ ਨਿਕਲਦਾ, ਜਿਸ ਪਦਾਰਥ ਨੂੰ ਸੂਤੀ ਅਤੇ ਉੱਨੀ ਕੱਪੜੇ ਰੰਗਣ ਵਾਸਤੇ ਵਰਤਿਆ ਜਾਂਦਾ ਹੈਗਾ। ਤੇ ਆਯੁਰਵੈਦਿਕ ਦੇ ਹਿਸਾਬ ਨਾਲ ਜਾਂ ਦੂਸਰੇ ਦਵਾਈਆਂ ਦੇ ਹਿਸਾਬ ਨਾਲ ਦੇਖਿਆ ਜਾਏ ਤਾਂ ਤੁੰਨ ਦੀ ਛਿੱਲ ਜਿਹੜੀ ਹੈਗੀ ਆ ਉਹ ਕਾਬਜ ਗੁਣ ਰੱਖਦੀ ਆ, ਮਤਲਬ ਕਹਿਣ ਦਾ ਜੇ ਦਸਤ ਲੱਗ ਜਾਣ ਉਹਨੂੰ ਠੀਕ ਕਰਨ ਦੀ ਮਦਦ ਕਰਦੀ ਆ। ਇਸ ਲਈ ਰੁੱਖ ਹੈਗਾ ਬੜਾ ਹੀ ਜ਼ਬਰਦਸਤ ਰੁੱਖ ਆ, ਤੁਹਾਨੂੰ ਲੱਕੜ ਪੂਰਤੀ ਲਈ ਵੀ ਲਗਾਇਆ ਜਾਂਦਾ ਹੈਗਾ ਤੇ ਸੋਹਣੀ ਦਿੱਖ ਹੈਗੀ ਆ, ਇਸ ਨੂੰ ਲਗਾਉਣਾ ਚਾਹੀਦਾ। ਧੰਨਵਾਦ ਜੀ।